ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਰੱਖੜੀਆਂ ਦਾ ਦਿਨ, ਰੱਖੜੀ ਦਾ ਤਿਉਹਾਰ, ਤੇ ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਰੱਖੜੀ ਦੀਆਂ ਮੁਬਾਰਕਾਂ। ਤੇ ਅੱਜ ਹੁਣ ਹਰ ਸਾਲ ਨਾ ਸਾਡੇ ਰੱਖੜੀਆਂ ਨੂੰ ਤਿਉਹਾਰ ਤਾਂ ਆਉਂਦਾ ਏ, ਤੇ ਹਨਾ ਜੇ ਆਪਾਂ ਆਪਣੇ ਬੱਚਿਆਂ ਲਈ ਸਾਰਿਆਂ ਲਈ ਮਨਾਉਣਾ ਤਾਂ ਪੈਂਦਾ ਏ। ਤੇ ਰੱਖੜੀ ਦੇ ਤਿਉਹਾਰ ਨੂੰ ਆਪਾਂ ਘਰੇ ਕੁਛ ਨਾ ਕੁਛ ਬਣਾਉਂਦੇ ਵੀ ਆ ਹਨਾ। ਤੇ ਸਾਡੇ ਕਦੇ ਦਾ ਕਦੇ ਪੂੜੇ ਨਹੀਂ ਅਸੀਂ ਕਦੇ ਵੀ ਬਣਾਏ,
ਪੂੜੇ ਥੋੜੀ ਬਣਦੇ ਨੇ, ਆਪਾਂ ਉਹ ਕਚੌਰੀਆਂ ਬਣਾਉਂਦੇ ਹੁੰਦੇ ਆ,
ਜਾਂ ਕਚੌਰੀਆਂ ਬਣਾਉਂਦੇ ਆ ਜਾਂ ਅਸੀਂ ਪਕੌੜੇ ਬਣਾਉਂਦੇ ਆ, ਬਸ ਪੂੜੇ ਨਹੀਂ ਕਦੇ ਬਣਾਏ।
ਪਕੌੜੇ ਬਣਾਉਂਦੇ ਆ। ਹੂੰ।
ਜੀ ਤਾਂ ਕਰ ਰਿਹਾ ਤਾਂ ਐਤਕੀ ਵੀ ਪੂੜੇ ਬਣਾ ਲਈਏ, ਕਿਉਂਕਿ ਇੱਕ ਵਾਰ ਦੁਬਾਰਾ ਖਾ ਕੇ ਖਾ ਕੇ ਨਾ ਹੁਣ ਪਿੱਛੇ ਜੇ ਜਦ ਬਣਾਏ ਤੇ ਦੁਬਾਰਾ ਫੇਰ ਜੀ ਕਰਨ ਲੱਗ ਗਿਆ ਵੀ ਫੇਰ ਬਣਾ ਕੇ ਖਾਈਏ। ਪਰ ਕੋਈ ਗੱਲ ਨਹੀਂ, ਪਰ ਬਣਾਉਣੇ ਤਾਂ ਹੁਣ ਕਚੌਰੀਆਂ ਏ। ਹੁਣ ਉੱਧਰ ਨਾ ਬਾਹਰ ਚੁੱਲ੍ਹੇ ਤੇ ਧੁੱਪ ਹੈਗੀ, ਹਜੇ ਧੁੱਪ ਪਈ ਆ ਦੇਖੋ ਚੁੱਲ੍ਹੇ ਤੇ ਬਾਹਰ, ਤਾਂ ਕਰਕੇ ਹੁਣ ਮੈਂ ਅੰਦਰ ਵਾਲੇ ਚੁੱਲ੍ਹੇ ਤੇ ਅੱਗ ਬਾਲ ਰਹੀ ਆ। ਅਸੀਂ ਹੁਣ ਸੱਜਰੇ ਨਿਬੇੜ ਦੇਣਾ ਬਸ ਆਹ ਕੰਮ, ਕਿਉਂਕਿ ਮੇਰੀ ਦਰਾਣੀ ਤਾਂ ਗਈ ਹੋਈ ਆ ਆਪਦੇ ਪੇਕੇ ਪਿੰਡ ਰੱਖੜੀ ਬੰਨਣ, ਤੇ ਉਹ ਅਸੀਂ ਉਹਨਾਂ ਦੇ ਆਉਣ ਤੇ ਪਹਿਲਾਂ ਹੀ ਕੰਮ ਨਿਬੇੜ ਦੇਣਾ, ਕਿਉਂਕਿ ਨਾ ਫਿਰ ਆਬੂ ਕੰਮ ਨਹੀਂ ਕਰਨ ਦਿੰਦਾ ਹੈਗਾ, ਵਿੱਚ ਪੰਗੇ ਲਈ ਜਾਂਦਾ ਹੈ, ਫਿਰ ਇੱਕ ਜਣੇ ਦਾ ਕੰਮ ਨਹੀਂ ਹੈਗਾ।
ਉਹ ਵਿੱਚ ਪੰਗੇ ਲਈ ਜਾਂਦਾ ਹੈ।
ਇਸ ਕਰਕੇ ਅਸੀਂ ਧਾਰਾਂ ਵੈਸੇ ਵੀ ਹੁਣ ਵੀ ਸ਼ਾਮ ਨੂੰ ਫਿਰ ਧਾਰਾਂ ਦਾ ਵੀ ਟਾਈਮ ਹੋ ਜਾਂਦਾ ਹੈ ਕੁਛ।
ਹੋਰ 5 ਵਜੇ ਹੋਰ।
ਅਸੀਂ ਧਾਰਾਂ ਤੋਂ ਪਹਿਲਾਂ ਪਹਿਲਾਂ ਵੀ ਚੱਲ ਗੁਲਗੁਲੇ ਕਚੌਰੀਆਂ ਬਣਾ ਕੇ ਰੱਖ ਦਈਏ। ਧੁੱਪ ਬਹੁਤ ਖੜੀ ਹੈ, ਟਾਈਮ ਵੀ ਪਿਆ, ਪਰ ਹਜੇ ਤਾਂ ਸਿਰਫ ਆਲੂ ਹੀ ਉਬਲਣੇ ਧਰਨੇ ਆ,
ਪਰ ਟਾਈਮ ਵੀ ਸ਼ਾਮ ਦਾ ਟਾਈਮ ਨਹੀਂ ਨਾ ਖੜਦਾ।
ਖੜਦਾ ਨਹੀਂ। ਪਹਿਲਾਂ ਗੁਲਗੁਲੇ ਬਣਾ ਲਾਂਗੇ ਥੋੜੇ ਜਿਹੇ, ਇੰਨਾ ਨਹੀਂ ਬਣਾਉਂਦੇ ਹੁਣ ਅਸੀਂ, ਥੋੜਾ ਜਿਹਾ ਹੀ ਬਣਾਵਾਂਗੇ। ਬਹੁਤ ਔਖੀ ਬਲੀ ਅੱਗ।
ਹੋਰ
ਜਿਹੜੀਆਂ ਲੀਰਾਂ ਨਾ ਅਸੀਂ ਕੱਟ ਕੱਟ ਕੇ ਉਹ ਤੇ ਪਾਈਆਂ ਹੋਈਆਂ ਨੇ ਥੈਲੇ 'ਚ, ਉਹ ਸਿਆਲ ਦੇ ਨਾ ਮੋਟੇ ਸੂਟਾਂ ਦੀਆਂ ਨੇ,
ਉਹ ਲੱਗ ਨਹੀਂ ਛੇਤੀ ਲੱਗਦੀ ਉਹਨਾਂ ਨੂੰ।
ਔਰ ਸਿਆਲ ਦੇ ਮੋਟੇ ਸੂਟ ਨੇ, ਫਿਰ ਉਹ ਰੇਸ਼ਮੀ ਜਿਹੇ ਨਾ ਅੱਗ ਨਹੀਂ ਬਲਦੀ ਹੈਗੀ।
ਕੁਝ ਕਾਗਜ਼ਾਂ ਨੂੰ ਛੇਤੀ ਲੱਗ ਜਾਂਦੀ ਆ, ਪਰ ਐਂ ਆ ਫਿਰ ਬੁਝਦੀ ਵੀ ਛੇਤੀ ਕਾਗਜ਼ਾਂ ਨੂੰ ਲੱਗੀ ਵੀ।
ਔਰ ਫਿਰ ਉਹ ਜਿਹੜੀਆਂ ਕਈ ਸਾਲ ਦੀਆਂ ਕਿਤਾਬਾਂ ਏ ਨਾ, ਉਹ ਫਿਰ ਰੱਖੀਆਂ ਹੋਈਆਂ ਸੀ, ਉਹ ਕੱਢੀਆਂ ਨੇ ਹੁਣ ਦੋ, ਉਹਦੇ ਨਾਲ ਕਾਗਜ਼ਾਂ ਨਾਲ ਅੱਗ ਬਾਲੀ ਆ। ਯੂਵੀ ਦੀਆਂ ਜਿਹੜੀਆਂ ਦੋ ਤਿੰਨ ਪਈ ਤੀਆਂ ਕਈ ਸਾਲ ਦੀਆਂ। ਬਾਕੀ ਤਾਂ ਅਸੀਂ ਐ ਹੁਣ ਹਰ ਸਾਲ ਬਦਲ ਜਾਂਦੀਆਂ ਨੇ, ਕੋਈ ਨਿਆਣੇ ਵੀ ਨਹੀਂ ਲੈਂਦੇ ਹੁਣ ਤਾਂ, ਪਹਿਲਾਂ ਤਾਂ ਲੈ ਲੈਂਦੇ ਹੁੰਦੇ, ਹੁਣ ਨਹੀਂ ਲੈਂਦੇ ਫਿਰ ਉਹ। ਲੋ ਜੀ, ਆਲੂ ਉਬਲ ਗਏ ਤੇ ਹੁਣ ਬਸ ਬਣਾਉਣ ਦੀ ਤਿਆਰੀ ਕਰਦੇ ਆਂ। 3 ਵੱਜ ਗਏ ਨਾ, 3:15 ਹੋ ਗਏ ਹਨਾ, 3:15 ਹੋ ਗਏ।
3:15, 3:15 ਹੋ ਗਏ।
ਹਰੀਆਂ ਮਿਰਚਾਂ ਜਿਹੜੀਆਂ ਹੁਣ ਉਹ ਘਰ ਲੱਗੀ ਵੀ, ਬਸ ਉਹੀ ਕੁੱਟ ਲੀਆਂ, ਉਹੀ ਪਾਵਾਂਗੇ। ਬਸ ਥੋੜੇ ਜਿਹੇ ਬਣਾਉਣ ਕਰਕੇ ਆ ਹੁਣ ਆਹ ਜਿਹੜੀਆਂ ਹਰੀਆਂ ਮਿਰਚਾਂ ਇੰਨੀਆਂ ਕੌੜੀਆਂ ਵੀ ਮੈਨੂੰ ਤਾਂ ਲੱਗਦਾ ਆ ਵੀ ਘੱਟੇ ਪੈਣਗੀਆਂ।
ਦੇਖ ਕੇ ਪਾ ਦਾਂਗੇ।
ਹਾਂ, ਕਿਉਂਕਿ ਇੰਨੀਆਂ ਜ਼ਿਆਦਾ ਕੌੜੀਆਂ ਨੇ ਨਾ, ਥੋੜੀਆਂ ਪਾਵਾਂਗੇ, ਦੋ ਦੋ ਢਾਈ ਚਮਚੇ ਪੈ ਜਾਣਗੇ ਬਸ, ਬਾਕੀ ਦਹੀਂ ਚ ਪਾਣ ਨੂੰ ਰੱਖਾਂਗੇ।
ਆਹੋ।
ਬੱਦਲ ਰੋਜ਼ ਚੜ ਕੇ ਆਉਣ ਲੱਗ ਗਿਆ।
ਮੈਂ ਕਹਿੰਦੀ ਮੈਂ ਖੱਬਲ ਜਿਹਾ ਬੜਾ ਸਾਰਾ ਵੱਢ ਲੈਂਦਾ।
ਬੱਦਲ ਹੋ ਗਿਆ।
ਬੱਦਲ ਇੱਕੋ ਲੱਤ ਝਾੜਨ ਲੱਗ ਗਿਆ, ਇੱਕੋ ਲੱਤ ਝਾੜਨ ਲੱਗ ਜਾਂਦਾ।
ਆਹ ਟਾਈਮ ਰੋਜ਼ ਹੀ ਆ ਜਾਂਦਾ।
ਸਵੇਰੇ ਵੀ ਆ ਗਿਆ ਤਾਂ ਇੱਕੋ ਲੱਖ ਤੇ। ਇੱਕ ਤਾਂ ਜਦ ਵੀ ਰੋਜ਼ ਨਾ ਕੱਪੜੇ ਧੋ ਕੇ ਸੁੱਕਣੇ ਪਾਉਂਦੇ ਆ, ਮੀਂਹ ਵੀ ਜਦੋਂ ਜਦੇ ਆਉਣ ਲੱਗ ਗਿਆ।
ਹੋਰ ਆਦਾ ਫੇਰ ਵੀ ਮਾੜਾ ਜਿਹਾ ਉੱਚਾ ਹੋ ਗਿਆ।
ਹੋਰ ਬੱਦਲ ਤਾਂ ਐ ਡਰਾਂਦਾ ਜਿਵੇਂ।
ਕੱਲ ਇੱਕੋ ਲੱਤ ਕਿੰਨਾ ਗਿਰਿਆ ਪਰਸੋਂ।
ਹੋਰ ਕੀ ਇਹ ਚਾਰ ਹੋ ਗਏ, ਚਾਰ ਪੰਜ ਕੀ ਹੋ ਗਏ, ਦੋ ਲਟਕ ਰਹੇ ਆ,
ਚਾਰ ਹੈਗੀ ਨੇ।
ਉਹ ਤੜਕੇ ਭੁੱਲ ਗਈ।
ਉਹ ਵੀ ਤੋੜਨੇ ਵਾਲੇ ਆ।
ਹੋਰ ਮੈਂ ਤਾਂ ਕਾਹਨੂੰ ਤਾਂ ਐ ਕਹਿਦਾ, ਕਹਿੰਦੀ ਕੱਪੜੇ ਸੁਕਾ ਦੇ, ਮੈਂ
ਪਰ ਪੱਕ ਜਾਣਗੇ ਉਹ ਵੀ।
ਕਿਹੜੇ?
ਉਰੀ ਰੱਖ ਤੇ। ਉਹ ਮੇਰੇ ਵੀ ਨੀ।
ਪਰੌਂਠੇ ਵਧੀਆ ਲੱਗਦੇ ਆ।
ਸਵੇਰੇ ਕੀ ਆ ਬਣਾ ਲਾਂਗੇ।
ਫਿਰ ਪਰਸੋਂ ਨੂੰ ਪਰੌਂਠੇ ਜੀ, ਪਰਸੋਂ ਦਾ ਖਰਾਬ ਹੋ ਗਿਆ।
ਐਂ ਥੋੜਾ ਖਰਾਬ ਹੁੰਦਾ ਹੈ।
ਛਾਣਿਆ ਬਾਹ ਪਾਣੀ।
ਨਾ ਕੋਲ ਹੈ।
ਚਾਹ ਪੁੰਨੀ ਮੈਂ ਲਿਆਣੇ ਭੁੱਲ ਗਈ। ਇੱਕ ਤਾਂ ਮਿੱਠੇ ਤੇ ਨਾ ਬਸ ਹਿੰਮਤ ਹੋ ਗਿਆ ਕੰਮ ਸਾਰਾ।
ਹਿੰਮਤ ਫੜ।
ਹਾਲੇ ਤਾਂ ਠੀਕ ਆ, ਹਾਲੇ ਤਾਂ ਪੌਣਾ ਘੰਟਾ ਪਿਆ।
ਨਾ ਹੋ ਗਿਆ ਸਾਰਾ ਕੰਮ।
ਫਿਰ ਧਾਰਾਂ ਦਾ ਵੀ ਟਾਈਮ ਹੋ ਜੂਗਾ ਨਾ, ਗਦਾ ਗਦ ਹੋ ਜਾਂਦਾ ਟਾਈਮ।
ਹਜੇ ਤਾਂ 3:15 ਹੋਇਆ ਹਜੇ।
2 ਘੰਟੇ ਪਏ ਨਾਲੇ ਧਾਰਾਂ ਕੱਢਣ ਚ। ਪੌਣਾ ਘੰਟਾ ਪਿਆ ਜੀ।
ਆ ਹੁਣ ਨਿਬੜ ਜਾਣਾ ਬਸ।
ਅਰੇ
ਆਟਾ ਵੀ ਮੈਂ ਤਾਂ ਅੱਜ ਥੋੜਾ ਹੀ ਗੁੰਨਿਆ ਈ।
ਇੱਕ ਘੰਟੇ 'ਚ ਤਾਂ ਨਿਬੜ ਜੂ।
ਜਿੰਨਾ ਗੁਲਗੁਲਿਆਂ ਦੇ ਆਟੇ 'ਚ ਨਾ ਮੈਂ ਸੌਂਫ ਪਾ ਲਈ, ਕਿਉਂਕਿ ਗੁਲਗੁਲੇ ਨਾ ਜਿਹੜੇ ਜਿਵੇਂ ਵਿਆਹਾਂ 'ਚ ਸੌਂਫ ਵਾਲੇ ਨਹੀਂ ਵਧੀਆ ਲੱਗਦੇ, ਉਵੇਂ ਵਧੀਆ ਲੱਗਦੇ ਆ ਨਾ।
ਹੋਰ
ਬਿਨਾਂ ਸੌਂਫ ਤੋਂ ਨਹੀਂ, ਆਦਤ ਜੀ ਪੈ ਗਈ ਹੁਣ ਤਾਂ। ਪਿੱਛੇ ਤੇ ਨਾ ਜਦ ਗੁਲਗੁਲੇ ਖਤਮ ਹੋ ਜਾਂਦੇ ਨੇ, ਪਿੱਛੇ ਤੇ ਮੈਂ ਗੁਲਗੁਲੇ ਹੀ ਲੱਭੀ ਜਾਂਦੀ। ਮੈਨੂੰ ਗੁਲਗੁਲੇ ਕਦੇ ਵਾਧੂ ਪਿੱਛੇ ਦੇ ਖਾਣ ਨੂੰ ਨਹੀਂ ਮਿਲਦੇ,
ਪਏ ਤਾਂ ਹੁੰਦੇ ਨੇ।
ਕਿਉਂਕਿ ਪਿੱਛੇ ਤੇ ਪਤਾ ਕਿਆ ਹੈ, ਉਸ ਟਾਈਮ ਨਹੀਂ ਵਧੀਆ ਲੱਗਦੇ, ਜਦ ਬਾਅਦ ਚ ਕੱਲ੍ਹ ਜਿਵੇਂ ਕੱਲ੍ਹ ਹੈ, ਕੱਲ੍ਹ ਸਵੇਰੇ ਮੈਂ ਗੁਲਗੁਲੇ ਲੱਭੂੰਗੀ ਬਸ।
ਹਵਾ ਜੀ ਚੱਲ ਪਈ।
ਚੱਲ ਕੋਈ ਨਹੀਂ, ਅੱਜ ਕੱਲ੍ਹ ਤਾਂ ਊਂ ਵੀ ਨਾਲੇ ਮਿੱਠਾ ਇੰਨਾ ਜ਼ਿਆਦਾ ਖਾ ਰਹੇ ਹੈ ਵੀ ਤਾਂ ਕਰਕੇ ਹੁਣ ਥੋੜਾ ਘੱਟ ਉਹ ਕਰ ਰਹੇ ਆ ਮਿੱਠੇ ਨੂੰ। ਆਵੇ ਜਿੱਥੇ ਮਿੱਠਾ ਉੱਥੇ ਮੱਖੀਆਂ, ਮੱਖੀਆਂ ਨੂੰ ਵੀ ਮਿੱਠਾ ਹੀ ਵਧੀਆ ਲੱਗਦਾ। ਥੋੜਾ ਜਿਹਾ ਆਟਾ ਹੋਰ ਪਊ ਨਾ।
ਪਤਲਾ ਹੋ।
ਉਹ ਤੇ ਕਿਵੇਂ ਲੱਗ ਗਿਆ ਪਤਲਾ ਹੋਣਾ। ਹੋਰ ਪਊ ਆਟਾ। ਸਾਰੀ ਪੈ ਜੂਗੀ।
ਜ਼ਿਆਦਾ ਨਾ ਪਾ ਦਿਓ ਕਿਤੇ ਮੂੰਹ ਫੂਕ ਦੋ।
ਨਾ ਸਾਰੀ ਪੈ ਜੂਗੀ, ਪੈ ਜੂਗੀ।
ਕੁਝ ਦੋ ਹੀ ਪਾ ਦੇ ਫਿਰ, ਨਹੀਂ
ਫਿਰ ਦੂਈ ਨਹੀਂ ਹੁਣ ਪਾਉਂਦੇ
ਇਹੀ ਰਲਾ ਲਓ, ਬਹੁਤ ਆ।
ਫਿਰ ਦੇਖ ਲਾਂਗੇ, ਦੇਖ ਲਾਂਗੇ।
ਹੈ।
ਧਨੀਆ ਕੁੱਟ ਕੇ ਪਾਇਆ।
ਜੀਰਾ ਨਹੀਂ ਲਿਆਂਦਾ? ਜੀਰਾ ਹੇਠ ਤਾਂ ਨਹੀਂ ਹੈਗਾ ਉਧਰ?
ਨਾ ਹੈਗਾ ਉੱਪਰ ਪਿਆ ਏ,
ਉਧਰ ਹਾਂ ਉੱਪਰ ਹੈਗਾ, ਹੋਰ ਤਾਂ ਧਨੀਆ ਜੀਰਾ।
ਲੈ ਕੇ ਆਉਂਦੀ।
ਹਾਂ ਚੱਕ ਲਿਆ ਜੇ ਹੈਗਾ ਹੇਠ।
ਨਹੀਂ ਮੈਂ ਕਹਿੰਦੀ ਧਨੀਆ ਪਾਇਆ ਵਾ ਬਸ, ਸਾਬਤ ਧਨੀਆ ਠੀਕ ਹੈ।
ਰਹਿਣ ਦੇ, ਹੋਰ ਧਨੀਆ ਬਹੁਤ ਆ।
ਅੱਗੇ ਵੀ ਕਈ ਵਾਰ ਜੀਰਾ ਪਾਉਂਦੇ ਹੀ ਨਹੀਂ, ਕਿਉਂਕਿ ਸਾਬਤੇ ਧਨੀਆ ਵਧੀਆ ਲੱਗਦਾ।
ਉਹ ਤਾਂ ਮੈਂ ਜੀਰਾ ਪਿਆ।
ਨਾ ਬਸ ਕੋਈ ਨਾ ਹੀ ਪਾਉਂਦੇ।
ਧਨੀਏ ਦਾ ਫਲੇਵਰ ਜ਼ਿਆਦਾ ਵਧੀਆ ਲੱਗਦਾ। ਤੇਲ ਉਧਰ ਨਾ ਅਸੀਂ ਗਰਮ ਧਰਤਾ ਤੇ ਇੱਧਰ ਮਿੱਠੇ ਪਰ ਨਾ ਮੱਖੀਆਂ ਆਉਣ ਤੇ ਨਹੀਂ ਹਟ ਰਹੀਆਂ ਹੈ।
ਨੂਣ ਨੂਣ ਥੋੜਾ ਜਿਹਾ ਹੋਊਗਾ।
ਨਾ ਨੂਣ ਪਾਉਂਗੀ, ਢੱਕਣ ਦੇਣ ਲੱਗੀ ਤੀ ਮੈਂ। ਨੂਣ ਤਾਂ ਮੈਂ ਆਟੇ 'ਚ ਵੀ ਨਹੀਂ ਪਾਇਆ।
ਬਸ ਫਿਰ ਦੇਖ ਕੇ ਪਾ ਲਾਂਗੇ, ਜ਼ਿਆਦਾ ਹੋ ਜੇ।
ਬਸ ਬਸ, ਜ਼ਿਆਦਾ ਵੀ ਨਾ ਹੋ ਜੇ ਫਿਰ।
ਨਾ ਲੂਣ ਉਹ ਨਾ ਅੱਜ ਮੈਂ ਆਟੇ 'ਚ ਨਹੀਂ ਪਾਇਆ ਨੂਣ।
ਮਿੱਠੇ ਨੇ।
ਉਧਰ ਤੇਲ ਗਰਮ ਧਰਤਾ, ਪਹਿਲਾਂ ਮੈਂ ਗੁਲਗੁਲੇ ਲਾਉਣੀ ਆ ਹੁਣ, ਬਾਅਦ 'ਚ ਫਿਰ ਅਸੀਂ ਕਚੌਰੀਆਂ ਲਾਵਾਂਗੇ। ਟਾਈਮ ਤਾਂ ਹਜੇ ਘੱਟੇ ਹੋਇਆ। ਹਾਂ ਟੀਵੀ ਦੇਖਣਾ ਤੇ ਉਧਰ ਹੀ ਨਹੀਂ, ਟੀਵੀ ਸਵੇਰ ਦਾ ਦੇਖ ਰਹੇ
ਇਹ ਕੋਈ ਨਾ ਕੋਈ ਹੋਰ ਲੈ ਕੇ ਆਉਂਦਾ ਹੁੰਦਾ।
ਹੈ।
ਮੈਂ ਕੋਈ ਨਾ ਕੋਈ ਬਹਾਨਾ ਲੈ ਕੇ ਆਉਂਦਾ ਵੀ ਚੱਲ ਜੇ ਮੌਕਾ ਮਿਲ ਜਾਵੇ।
ਮੈਨੇ ਦੂਆ ਸਮਾਨ ਚੱਕ ਕੇ ਲਿਆਂਦਾ,
ਫਿਰ ਟਾਈਮ ਪਾਸ ਨਹੀਂ ਹੁੰਦਾ। ਫਿਰ ਟਾਈਮ ਪਾਸ ਨਹੀਂ ਹੁੰਦਾ।
ਔਰ ਬੋਰ ਹੋ ਜਾਂਦਾ ਛੇਤੀ ਉਹ।
ਹੋਰ ਤਾਂ ਹੀ।
ਰਿੱਝਣ ਲੱਗ ਗਿਆ ਤਾਂ ਆਹ ਆ ਦਿਓ ਪਾਣੀ ਟੁੱਟੀ ਚੋਂ।
ਹੋਰ ਪਾ ਦੇ।
ਆ ਵੀ ਦੇ ਦਿਓ ਨੂਣ ਵਾਲੀ।
ਲੈ ਆ ਸੌਂਫ।
ਹਾਂ ਹਾਂ ਵੀ ਲੈ ਜਾਓ। ਲੋ ਜੀ, ਪਹਿਲਾਂ ਗੁਲਗੁਲੇ ਬਣਾ ਲਾ, ਹਵਾ ਲੱਗ ਗਈ ਚੱਲਣ, ਤੇਲ ਵੀ ਆਪਣਾ ਇੱਧਰ ਗਰਮ ਹੋ ਗਿਆ ਨਾ। ਛੋਟੇ ਛੋਟੇ ਗੁਲਗੁਲੇ ਪਾਵਾਂਗੇ, ਫਿਰ ਇਹ ਫੁੱਲ ਜਾਂਦੇ ਨੇ, ਵੱਡੇ ਹੋ ਜਾਂਦੇ ਨੇ।
ਤੇਲ ਗਰਮ ਹੋਇਆ ਵਾ ਪੂਰਾ।
ਪੂਰਾ ਰਿੱਝ ਗਿਆ ਨਾ। ਕਿਹਦਾ ਕਿਹਦਾ ਜੀ ਕਰ ਰਿਹਾ, ਕਿਹਦਾ ਕਿਹਦਾ ਜੀ ਕਰ ਰਿਹਾ ਖਾਣ ਦਾ
ਖਾਣ ਦਾ ਦਿਲ ਸਾਰਿਆਂ ਦਾ ਕਰੂਗਾ, ਰੇਟ ਦੇਖਣਗੇ।
ਹਨਾ?
ਹੋਰ।
ਕੀ ਕਰੀਏ, ਮਜਬੂਰੀ ਹੈ ਹਨਾ। ਪਤਾ ਨਹੀਂ ਕੌਣ ਕਿੱਥੇ ਕਿੱਥੇ ਤੋਂ ਵਲੌਗ ਦੇਖ ਰਿਹਾ ਹਨਾ, ਦੂਰ ਦੂਰ।
ਹੂੰ। ਹੋਰ।
ਨੇੜੇ ਵਾਲਿਆਂ ਦਾ ਤਾਂ ਚੱਲ ਸਾਨੂੰ ਕਮੈਂਟ ਜੇ ਕੋਈ ਕਰਦਾ ਵੀ ਤੁਹਾਡੇ ਪਿੰਡ ਦੇ ਨੇੜੇ ਹੀ ਸਾਡਾ ਪਿੰਡ ਹੈ ਹਨਾ, ਪਤਾ ਲੱਗ ਜਾਂਦਾ ਹੈ। ਪਿੰਡਾਂ 'ਚ ਤਾਂ ਨਾਲੇ ਬਣਾਏ ਰਹੇ ਹੋਣੇ ਅੱਜ ਆਪਣੇ ਹਨਾ। ਹੁਣ ਜਿਹੜੇ ਵਿਚਾਰੇ ਬਾਹਰ ਬੈਠੇ ਆ, ਬਣਾ ਤਾਂ ਉਹ ਵੀ ਰਹੇ ਹੋਣੇ, ਬਣਾ ਲੈਂਦੇ ਹੋਣੇ। ਹੁਣ ਕਈ ਵਾਰ ਟਾਈਮ ਮਿਲਦਾ ਵੀ ਹੈ, ਕਈ ਵਾਰ ਨਹੀਂ ਵੀ ਮਿਲਦਾ ਹਨਾ।
ਹੋਰ।
ਕਈ ਵਾਰ ਐ ਹੁੰਦਾ ਵੀ ਆਪਣੇ ਪਰਿਵਾਰ 'ਚ ਬੈਠ ਕੇ ਆਪਣੇ ਹਨਾ ਵੀ ਮਤਲਬ ਘਰਦਿਆਂ ਦੇ ਹੱਥਾਂ ਦੀ ਚੀਜ਼ ਖਾਣੀ ਹੁੰਦੀ ਹੈ ਜਾਂ ਚੁੱਲ੍ਹੇ ਤੇ ਆਪ ਬਣਾਉਣੀ ਹੁੰਦੀ ਹੈ ਨਾ, ਉਹ ਗੱਲ ਵੱਖਰੀ ਹੁੰਦੀ ਹੈ।
ਹੋਰ।
ਜਿਹੜੀ ਉੱਥੇ ਬਾਹਰ ਹਨਾ, ਬਾਹਰਲੇ ਦੇਸ਼ਾਂ 'ਚ ਹੁਣ ਖਾਣਾ ਉਹ ਵੱਖਰੀ ਆ। ਚਲੋ ਕੋਈ ਗੱਲ ਨਹੀਂ, ਪਹਿਲਾਂ ਆਈ ਨਹੀਂ ਹੈਗੀ ਦੁਪਹਿਰ ਦੀ, ਸਵੇਰ ਦੀ ਹਵਾ ਨਹੀਂ ਚੱਲੀ, ਹੁਣ ਹਵਾ ਲੱਗ ਗਈ ਚੱਲਣ।
ਵੀਡੀਓ 'ਚ ਨਾ ਕਿਤੇ ਤੁਸੀਂ ਕਿਹੋ ਵੀ ਨਾ ਵੀ ਗੁਲਗੁਲੇ ਕਾਲੇ ਆ, ਵੀਡੀਓ 'ਚ ਕਾਲੇ ਲੱਗਣਗੇ ਪਰ ਕਾਲੇ ਨਹੀਂ ਹੈਗੇ, ਵੀ ਐ ਥੋੜੇ ਜਿਹੇ ਰੜਨੇ ਪੈਂਦੇ ਨੇ ਹਨਾ, ਫਿਰ ਵਿੱਚ ਤੇ ਵੀ ਆਟਾ ਕੱਚਾ ਨਾ ਰਹੇ ਨੇ।
ਲਾਲ ਨੇ।
ਇਹ ਤਾਂ ਐਨ ਨਰਮ ਹੋ ਜਾਣੇ। ਦੇਖੋ ਛੋਟੇ ਛੋਟੇ ਗੁਲਗੁਲੇ ਹਨਾ, ਛੁੱਟੂ ਛੁੱਟੂ ਜੇ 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 ਛੁੱਟੂ ਛੁੱਟੂ ਹਲਵਾਈ ਜੇ ਬਣਾਉਂਦੇ ਆ।
ਹੋਰ।
ਇੱਕ ਤਾਂ ਹਵਾ ਬਹੁਤ ਚੱਲਣ ਲੱਗ ਗਈ, ਡਰ ਲੱਗ ਰਿਹਾ ਬੈਠੀ ਚੁੱਲ੍ਹੇ ਦੇ ਕੋਲ, ਡਰ ਲੱਗਦਾ ਜਦ ਹਵਾ ਚੱਲਦੀ ਆ। ਬਸ ਹੁਣ ਕਚੌਰੀਆਂ ਗੁਲਗੁਲੇ ਤਾਂ ਮੈਂ ਕੱਲੀ ਲਾ ਲੂੰਗੀ ਤੇ ਕਚੌਰੀਆਂ ਮੈਂ ਹਰ ਮੰਮੀ ਦੋਨੇ ਲੱਗੂਗੀਆਂ, ਫਿਰ ਫਟਾਫਟ ਲਾ ਹੋ ਜਾਣੀਆਂ ਫਿਰ।
ਮਿੱਠਾ ਸੇਕ ਜ਼ਿਆਦਾ ਲੱਗਦਾ।
ਹਾਂ, ਮਿੱਠੀਆਂ ਰੋਟੀਆਂ ਵੀ ਤਾਂ ਕਿੰਨਾ ਟਾਈਮ ਲਾਉਂਦੀਆਂ ਨੇ।
ਉਹ ਤਾਂ ਹੀ ਟਾਈਮ ਲੱਗਦਾ।
ਹਵਾ ਚੱਲ ਰਹੀ ਹੈ ਨਾ, ਹਵਾ ਵੀ ਬਸ ਕੰਮ ਵਿਗਾੜ ਦਿੰਦੀ ਅੱਧਾ। ਜੇ ਹਵਾ ਨਾ ਚੱਲੇ ਹੈ।
ਤੜਕੇ ਦੀ ਜਮਾ ਨਹੀਂ ਚੱਲੀ, ਸਵੇਰ ਦੀ ਜਮਾ ਨਹੀਂ ਚੱਲੀ। ਆ ਲਾ ਲਾ।
ਉਹੀ ਤਾਂ ਮੈਂ ਕਹਿ ਰਹੀ ਵੀ ਸਵੇਰ ਦੀ ਲਾ ਦੋ, ਉਹੀ ਤਾਂ ਮੈਂ ਕਹਿ ਰਹੀ ਵੀ ਸਵੇਰ ਦੀ ਚੱਲੀ ਨਹੀਂ, ਹੁਣ ਅੱਗ ਲਾਣੀ ਆ ਗਈ। ਪਹਿਲਾਂ ਜੇ ਦੀ ਨੇ ਮੈਨੂੰ ਉਰੇ ਠਾਤਾ, ਇੰਨੀ ਤੇਜ਼ ਲਪਟ ਆਈ ਨਾ ਹਵਾ ਨਾਲ, ਇੱਥੇ ਤੱਕ ਅੱਗ ਆਈ। ਪਹਿਲਾਂ ਮੈਂ ਇੱਕੋ ਲੱਤ ਉੱਠ ਗਈ। ਬਸ ਪੇੜੇ ਹੀ ਕੱਢੀ ਜਾਂਦੀ ਨਾ। ਲਓ ਜੀ, ਕਚੌਰੀਆਂ ਅੱਧੇ ਘੰਟੇ 'ਚ ਬਣ ਜਾਣੀਆਂ ਮੈਨੂੰ ਲੱਗਦਾ ਹਨਾ,
ਹੂੰ।
ਦੇਖੋ,
ਬਣ ਜੂਗੀਆਂ
ਧਾਰਾਂ ਦਾ ਵੀ ਟਾਈਮ ਹੋ ਰਿਹਾ,
ਹੈ,
4 ਵਜੇ ਨਾਲ ਤਾਂ
ਧਾਰਾਂ ਦਾ ਵੀ ਟਾਈਮ ਹੋ ਰਿਹਾ।
ਬਸ ਬਣ ਜੂਗੀਆਂ। ਚੈੜ ਚੈੜ ਹੋ ਰਹੀ ਹੈ। ਆਲੂ ਅੱਜ ਨੇੜੇ ਕਰਕੇ
ਗੁਲਗੁਲਿਆਂ ਦੀ।
ਗੋਹਾ ਲਾ,
ਆਲੂ ਐਡੀ ਦੂਰ ਖੜਾ ਰਹਿ
ਗੋਹਾ ਲਾ ਦੇ।
ਲਗੇ ਪਤਾ ਨਹੀਂ। ਸਾਰੇ ਨਿਕਲ ਗਏ ਦੇ ਆਲੂ।
ਕਚੌਰੀਆਂ ਚ
ਆ ਕਚੌਰੀ ਦਾ ਨਿਕਲ ਗਿਆ।
ਵਿੱਚ ਸਾਰੇ ਨਿਕਲ ਗਏ, ਚੱਲ ਕੋਈ ਨਹੀਂ।
ਕੋਈ ਪਾਉਣੀ ਵੀ ਨਹੀਂ ਹੈਗੀ ਇਹਨੂੰ ਲੋਹੇ ਦੀ, ਉਹ ਪਾਉਣੀ ਹੁੰਦੀ ਨਾ ਫਿਰ ਪਾ ਦੇ।
ਕਾਨੂੰ ਗਲੀਆਂ ਜੀ ਹੋ ਗਈ ਤੀ ਕਚੌਰੀ, ਬੰਦ ਨਹੀਂ ਹੋਈ ਸਮਾਰ ਕੇ
ਬੰਦ ਹੋ ਗਏ ਉਹ ਨੇ।
ਡਲੀਆਂ ਵਿੱਚ।
ਜਿਹੜਾ
ਛੇਤੀ ਦੇ ਮਾਰ ਆਲੂ ਕੱਚੇ ਛੱਡ ਹੋਗੇ।
ਕਾਹਨੂੰ ਉਹ ਤੇ ਵਿੱਚ ਪੈੜਾ ਤੇ ਕਰ
ਹਜੇ ਸਾਡੀਆਂ ਨਾ ਸਾਰੀਆਂ ਤਿੰਨ ਕਚੌਰੀਆਂ ਬਣੀਆਂ ਏ, ਪਰ ਹੁਣ ਥੋੜੀ ਜਿਹੀ ਹਵਾ ਹੁਣ ਟਿਕੀ ਹੈ, ਹੁਣ ਕਿਆ ਪਤਾ ਛੇਤੀ ਬਣ ਜਾਣ। ਚਲ ਅੱਜ ਕਿਹੜਾ ਕੋਈ ਮੱਥਾ ਮੁੱਥਾ ਟੇਕਣਾ ਨਾਲੇ।
ਹੁਣ ਮੈਂ ਬੱਦਲ ਦਾ ਤਵਾਰ ਨਹੀਂ ਚਾਹੀ, ਸਾਜਰੇ ਪਕਾ ਲਓ
ਇੱਕ ਤਾਂ ਬੱਦਲ ਜਿਹੜਾ ਰੋਜ਼ ਚੜ ਕੇ ਆ ਜਾਂਦਾ ਏ ਰੋਜ਼।
ਵੀ, ਸਾਜਰੇ ਪਕਾ ਲਓ।
ਆਹ ਇਹ ਮੀਂਹ ਨੇ ਅੱਡ ਦੁਖੀ ਕਰਿਆ ਪਿਆ, ਇਹ ਹਟਣੇ ਚ ਨਹੀਂ ਆ ਰਿਹਾ, ਪਤਾ ਨਹੀਂ ਕਿੱਥੇ ਕਿੱਥੇ ਹੜ ਲਿਆਈ ਜਾ ਰਿਹਾ ਨਾ।
ਬਾਹਰ ਪਿੰਡਾਂ ਦਾ ਬਹੁਤ ਮੀਂਹ ਪੈਂਦਾ ਆ ਨਾ, ਰਖੜੇ ਕਿ ਨਹੀਂ ਕਦੇ ਖਾਸਾ ਪਿਆ ਕੱਲ।
ਹੈ।
ਆ ਲੋਕ ਗੱਲਾਂ ਕਰ ਰਹੇ ਨੇ।
ਅੱਛਾ, ਅੱਜ ਕਿਹਦੇ ਕਿਹਦੇ ਘਰਾਂ ਕਿਆ ਕਿਆ ਬਣ ਰਿਹਾ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਕਚੌਰੀਆਂ ਬਣ ਰਹੀਆਂ, ਬਾਕੀ ਹੋਰ ਕਿਹਦੇ ਕਿਆ ਬਣ ਰਿਹਾ। ਵੀ ਕੋਈ ਸਭ ਤੋਂ ਜ਼ਿਆਦਾ ਵੀ ਇਹ ਤੋਂ ਜ਼ਿਆਦਾ ਵਧੀਆ ਚੀਜ਼ ਬਣ ਰਹੀ ਹੈ ਕਚੌਰੀਆਂ।
ਕੋਈ ਕੁਛ ਕਰਦਾ, ਕੋਈ ਕੁਛ ਕਰਦਾ,
ਕੋਈ ਕੁਛ ਕਰਦਾ, ਕੋਈ ਕਰਦਾ ਨਹੀਂ, ਕੋਈ ਕੁਛ ਕਰਦਾ, ਕੋਈ ਮਠਿਆਈਆਂ ਵੀ ਬਣਾਉਂਦਾ, ਕੋਈ ਕੜਾਹ ਕਰਦਾ, ਕੋਈ ਪੂੜੇ ਬਣਾਉਂਦਾ।
ਕੋਈ ਕੜਾਹ ਕਰਦਾ।
ਜ਼ਿਆਦਾਤਰ ਪੂੜੇ ਪੂੜੇ ਬਣਾਉਂਦੇ ਨੇ ਜ਼ਿਆਦਾਤਰ। ਕਮੈਂਟ 'ਚ ਦੱਸ ਦਿਓ ਨੇ ਰੱਖੜੀਆਂ ਨੂੰ ਪੂੜੇ ਬਣਾਉਂਦੇ।
ਆਹ ਤੇ ਪੌਣਾ ਨੀ ਦਿੱਤਾ ਇਹਦੇ ਪਰ, ਉਹ ਪਲੇਟ ਦੇ ਦੇ ਪਰ।
ਰਾਜਵੀਰ ਹੋਣੀ ਵੀ ਤਾਂ ਪੂੜੇ ਬਣਾਉਂਦੇ ਹੁੰਦੇ ਤੇ ਉਹ ਮਾਸੀ ਸੀ ਉਹਨੇ ਵਾਲੀ ਪੂੜੇ ਹੀ ਬਣਾਉਂਦੀ ਤੀ।
ਆ ਫਿਰ ਮਾਸੀ।
ਇੱਕ ਵਾਰੀ ਮੈਂ ਜਦ ਗਈ ਤੀ ਰੱਖੜੀ ਵਾਲੇ ਦਿਨ ਗਈ ਤੀ ਮੈਂ ਉਹ ਲੈ ਕੇ, ਜਦ ਰਾਜਵੀਰ ਹੱਦ ਦੇ ਪੂੜੀਆਂ ਨਾਲੇ ਪੂੜੇ ਦੋਨੇ ਚੀਜ਼ਾਂ ਬਣਾਈਆਂ ਪਈ ਤੀਆਂ, ਫਿਰ ਮੈਂ ਪੂੜੇ ਖਾ ਕੇ ਆਈ ਤੀ। ਮੀਂਹ ਪੈ ਰਿਹਾ ਤਾਂ ਕੱਪੜੇ ਲੈ ਕੇ ਗਈ ਤੀ, ਜਦ ਮੈਂ ਕੱਪੜੇ ਰੱਖੇ ਤੇ ਹਨਾ, ਰਾਜਵੀਰ ਉਹਦਾ ਦੀ ਭੂਆ ਆਈ ਵੀ ਤੀਆਂ, ਉਹਨਾਂ ਨੇ ਕੱਪੜੇ ਮੰਗਵਾਏ ਤੇ ਸੂਟ, ਉਹ ਸੂਟ ਦਿਖਾਉਣ ਗਈ ਤੀ ਜਦ ਪੂੜੇ ਬਣਾਏ ਵੇ ਤੇ ਫਿਰ ਮੈਂ ਪੂੜੇ ਖਾ ਕੇ ਆਈ।
ਆ ਹੁਣ ਦੇਖੀ, ਇਹ ਵੀ ਨੀ ਪਤਾ ਹੁਣ ਫੋਨ ਹੀ ਕਰ ਲੈ।
ਹੁਣ ਪਤਾ ਨਹੀਂ ਅੱਜ ਕੀ ਉਹ ਹੁਣ ਉਹਨਾਂ ਦੇ ਤਾਂ ਕੱਲ੍ਹ ਨੂੰ ਰੱਖੜੀਆਂ ਨੇ ਉੱਥੇ ਤਾਂ, ਕੈਨੇਡਾ 'ਚ ਤਾਂ ਕੱਲ੍ਹ ਨੂੰ ਨੇ। ਜਦ ਆਹ ਵੀਡੀਓ ਜਾਊਗੀ ਉਹ ਵਾਲੇ ਦਿਨ ਤੇ ਉਹ ਵਾਲੇ ਦਿਨ ਨੇ ਰੱਖੜੀਆਂ ਹਨਾ।
ਹੁਣ ਤਾਂ ਰਾਤ ਨੂੰ ਵੀ ਨੀਂਦ ਨਹੀਂ।
ਨਾ ਰਾਤ ਨੂੰ ਵੀ ਨਹੀਂ ਟਿਕਦੀ ਸਾਡੀ ਕੈਨੇਡਾ ਵਾਲੀ ਮਾਸੀ, ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ, ਤੁਸੀਂ ਯਾਦ ਆਈ ਜਾਂਦੇ ਹੋ।
ਰਾਜਾ ਆਉਣਾ ਹੈ ਨਹੀਂ।
ਹੋਰ ਆਉਂਗੀ ਕਹਿੰਦੀ ਹੁਣ ਆ ਤੇ ਆ ਦਸੰਬਰ ਤੱਕ ਆਊਗੀ, ਲੋਹੜੀ ਤੱਕ। ਰਾਜਵੀਰ ਨਹੀਂ ਆਂਦੀ, ਕਹਿੰਦੀ ਅਸੀਂ ਆਵਾਂਗੇ।
ਅੱਛਾ, ਉਹ ਨਹੀਂ ਆਉਂਦੀ।
ਉਹ ਆਊਗੀ ਜੂਨ ਚ।
ਨਾ ਬਹੂ ਆਵੇ।
ਉਹ ਵੀ ਨਹੀਂ ਸ਼ਾਇਦ ਆਂਦੀ, ਉਹ ਤਾਂ ਹੁਣ ਗਈ ਹੈ, ਫਿਰ ਉਹ ਨਹੀਂ ਆਂਦੀ।
ਆ ਸੰਦੀਪ ਹੀ ਆਊ।
ਇਹ ਸੰਦੀਪ ਆਊਗੀ, ਮਾਸੀ ਆਊਗੀ, ਇਹੀ ਆਣਗੇ। ਅੱਜ ਬਸ ਮੇਚ ਦਾ ਬਣਾਇਆ ਤਾਂ ਕਰਕੇ ਆਟਾ ਥੋੜਾ ਗੁੰਨਿਆ, ਜਿੰਨਾ ਕੁ ਰੋਟੀ ਨੂੰ ਗੁੰਨਦੇ। ਕਚੌਰੀਆਂ ਤਿੰਨ ਤਿੰਨ ਪੈ ਰਹੀਆਂ ਏ ਕੜਾਹੀ 'ਚ, ਕਿਉਂਕਿ ਫਟਾਫਟ ਬਣ ਰਹੀਆਂ ਏ। ਹੁਣ ਹਵਾ ਥੋੜੀ ਜਿਹੀ ਰੁਕ ਗਈ, ਹਵਾ ਰੁਕ ਗਈ ਥੋੜੀ ਜਿਹੀ। ਜਦ ਮੈਂ ਗੁਲਗੁਲੇ ਬਣਾ ਰਹੀ ਤੀ ਨਾ, ਜਦ ਤਾਂ ਇੰਨੀ ਹਵਾ ਚੱਲ ਰਹੀ ਤੀ, ਹੁਣ ਹਵਾ ਦਬ ਗਈ, ਜਦ ਤਾਂ ਬਹੁਤ ਹਵਾ ਚੱਲ ਰਹੀ ਤੀ ਹੈ।
ਹਾਂ, ਹੁਣ ਹਵਾ ਦੱਬਤੀ। ਇੰਨਾ ਟਾਈਮ ਲੱਗਦਾ, ਟਾਈਮ ਲੱਗਦਾ ਧਾਰਾਂ ਬੜੇ ਨੂੰ ਪੱਕ ਜਾਣਗੇ।
ਬਹੁਤ ਫਟਾਫਟ ਹੋ ਜਾਣੇ, ਥੋੜੀ ਜਿਹੀ ਰਹਿ ਗਈ। ਮੈਂ ਕਿਹਾ ਤਾਂ ਨਾ ਤੁਹਾਨੂੰ ਵੀ ਕਚੌਰੀ ਬਣਨ ਨੂੰ ਟਾਈਮ ਨਹੀਂ ਲੱਗਦਾ। ਜਿਹੜਾ ਦੋ ਜੇ ਕੋਈ ਦੂਜਾ ਕੰਮ ਲੱਗੇ ਵੇ ਹੋਵੇ ਉਹਨੂੰ ਟਾਈਮ ਲੱਗਦਾ। ਬ੍ਰੈਡ ਪਕੌੜਿਆਂ ਨੂੰ ਵੀ ਨਹੀਂ ਟਾਈਮ ਲੱਗਦਾ। ਜਿਵੇਂ ਉਦੋਂ ਸਮੋਸੇ ਬਣਾਏ ਜਾਂ ਕੋਈ ਹੋਰ ਕੰਮ
ਸਮੋਸਿਆਂ ਦਾ ਜਮਾ ਜੀ ਨਹੀਂ ਕਰਦਾ।
ਨਾ, ਸਮੋਸਿਆਂ ਦਾ ਤਾਂ ਨਾਮ ਲੈਣ ਨੂੰ ਜੀ ਨਹੀਂ ਕਰਦਾ ਨਾ, ਜਿਵੇਂ ਮੈਂ ਕਹਿੰਦੀ ਹਾਂ
ਜਿਹੜੇ ਘਰਾਂ ਬਣਾਏ ਵੇ ਹੁੰਦੇ ਨੇ।
ਘਰਾਂ ਨਹੀਂ
ਹੂੰ।
ਜਿਹੜੇ ਮੁੱਲ ਦੇ ਲੈਣੇ।
ਮੁੱਲ ਦੇ ਵੀ ਦੁਖੀ ਹੋਏ ਪਏ ਆ ਸਮੋਸੇ ਸੁਣ ਸੁਣ ਕੇ।
ਹੋਰ ਹੋਰ।
ਸਮੋਸੇ ਦਾ ਤਾਂ ਨਾਮ ਵੀ ਨਹੀਂ ਲੈਣ ਨੂੰ ਜੀ ਕਰਦਾ ਹੁਣ। ਬ੍ਰੈਡ ਵਧੀਆ ਲੱਗਦੇ ਆ, ਬ੍ਰੈਡ ਖਿਲਾਓ।
ਹੁਣ ਇਹ ਤੋਂ ਬਾਅਦ ਬ੍ਰੈਡ ਬਣਾਉਣੇ ਆ ਜਿੱਦਣ ਬਣਾਉਣੇ ਆ। ਹੁਣ
ਗੁਲਗੁਲੇ ਅੱਗੇ ਅੱਗੇ ਇੱਕਣੇ ਬਣਾਉਂਦੇ ਨੇ।
ਕਾਨੂੰ ਹੁਣ ਵੀ ਕਈ ਇੱਕਣੇ ਬਣਾਉਂਦੇ ਆ, ਜਿਹੜੀਆਂ ਪੁਰਾਣੀਆਂ ਬੁੜੀਆਂ ਬਣਾਉਂਦੀਆਂ ਨੇ ਉਹ ਵੀ ਹੁਣ ਕਈ ਐਦਾਂ ਹੀ ਬਣਾਉਂਦੀਆਂ, ਐਵੇਂ ਚਾਪੜ ਕੇ ਗੁਲਗੁਲੇ, ਐਵੇਂ ਐਵੇਂ ਐਵੇਂ।
ਬੜੇ ਬੜੇ
ਹਾਂ,
ਐਡੇ ਐਡੇ ਗੁਲਗੁਲੇ ਹੋ ਜਾਂਦੇ ਫੁੱਲ ਕੇ।
ਜੱਦੀ ਆ ਮੈਂ ਬਣਾਉਣ ਲੱਗੀ ਆ, ਮੈਂ ਫਿਰ ਸਿੱਧਾ ਹੀ ਜਦ ਮੈਂ ਪਹਿਲੀ ਵਾਰ ਆਹ ਗੁਲਗੁਲੇ ਬਣਾਏ ਤੇ ਨਾ ਐਵੇਂ ਪਤਲਾ ਕਰਕੇ, ਬੀਬੀ ਕਹਿੰਦੀ ਗੁਲਗੁਲੇ ਨਹੀਂ ਬਣਨੇ ਹੈਗੇ, ਮੰਨੀ ਨਹੀਂ। ਮੈਂ ਕਿਹਾ ਬਣੂਗੇ। ਬੀਬੀ ਕਹਿੰਦੀ ਨਹੀਂ ਬਣਦੇ। ਮੈਂ ਕਿਹਾ ਹਲਵਾਈ ਐਂ ਘੋਲਦੇ ਆ ਵੀ ਐਂ ਬਣਦੇ ਆ ਉਹ।
ਹਾਂ, ਇੱਕਣੇ ਬਣਾਉਂਦੇ ਨੇ।
ਹੋਰ
ਉਹ ਪਤਾ ਹੀ ਅੱਗੇ ਜਿਹੜੇ ਬੀਬੀਆਂ ਨਹੀਂ ਹੁੰਦੀਆਂ ਤੀਆਂ, ਪਤਾ ਕਿੱਡੇ ਕਿੱਡੇ ਗੁਲਗੁਲੇ ਪਕਾਉਂਦੀਆਂ ਤੀਆਂ, ਐਡੇ ਐਡੇ ਗੁਲਗੁਲੇ ਚਾਪੜ ਕੇ।
ਹਾਂ, ਉਹ ਚਾਪੜ ਕੇ ਕੈੜਾ ਆਟਾ ਰੱਖ ਕੇ ਚਾਪੜ ਕੇ ਕਹਿੰਦੀ ਐ ਨਹੀਂ ਬਣਦੇ, ਐਂ ਬਣਦੇ ਆ। ਮੈਂ ਕਿਹਾ
ਜਾਣੀ
ਤੇਰੀ ਨਾਨੀ ਬਣਾਉਂਦੀ ਹੁੰਦੀ ਪੂੜੇ, ਆ
ਬਣੂਗੇ।
ਹੂੰ।
ਐਡੇ ਐਡੇ ਪੂੜੇ ਤਵੇ ਦੇ ਜਿੱਡੇ ਜਿੱਡੇ ਪਤਲੇ ਗੁਲਗੁਲੇ ਵੀ ਉਹ ਇੱਕਣੇ ਪਕਾਉਂਦੀ ਤੀ।
ਤਾਂ ਹੀ ਤਾਂ ਤਾਂ ਪੋਲੇ ਰਹਿੰਦੇ ਤੇ ਆਪਣੇ ਵਾਲੇ
ਹੋਰ
ਪੂੜੇ ਵੀ ਬਹੁਤ ਵਧੀਆ ਬਣਾਉਂਦੀ ਤੀ ਉਹ।
ਕੈੜੇ ਹੋ ਜਾਂਦੇ ਨੇ ਹਾਰਡ। ਉਹ
ਹਾਂ,
ਅੱਗੇ ਬਣਾਉਂਦੇ ਇੱਕਣੇ ਤੇ ਆ, ਹੁਣ ਘੱਟ ਹੁਣ ਘੱਟ ਆਉਂਦੇ ਨੇ।
ਪੋਲੇ ਰਹਿੰਦੇ ਤੇ ਉਹ।
ਪਹਿਲਾਂ ਹਰ ਹੁਣ ਤੇ ਬਣਾਉਣ ਦੇ ਤਰੀਕਿਆਂ 'ਚ ਫਿਰ ਵੀ ਫਰਕ ਆ।
ਹੁਣ ਤਾਂ ਕੈੜੇ ਰਹਿੰਦੇ ਨੇ।
ਹੋਰ ਜੀ ਕੰਮ ਆ ਹੁਣ ਮੈਂ ਦੇਖ ਲੈਂਦੀ ਆ, ਤੁਸੀਂ ਬਾਟੀਆਂ ਚੱਕ ਲਿਓ, ਬਾਟੀਆਂ ਚੱਕ ਲਿਓ।
ਨਹੀਂ, ਟਾਈਮ ਕਿੰਨਾ ਹੋ ਗਿਆ?
4:30 ਹੋ ਕੇ 10 ਮਿੰਟ ਹੋ ਗਏ।
ਪਿਆ ਹਜੇ ਟਾਈਮ। ਲਓ ਜੀ, ਸਾਡਾ ਕੰਮ ਗਿਆ ਨਿਬੜ। ਤੇ ਆ ਤਾਂ ਨਹੀਂ ਪਿਉਣੀ ਪਿਓ ਕੇ
ਨਾ ਇਹਨੂੰ
ਆ ਉਹਦੇ ਚ ਪਾ ਦੇਣੀ ਡਰੰਮੀ ਚ ਤੇਲ ਹਨਾ, ਕਿ ਇਹਦੇ ਚ ਸਿੱਟਦਾ, ਇਹ ਚ ਚਲੋ ਇਹ ਚ ਸਿੱਟ ਦਿੰਦੇ।
ਕਾਹ ਨਾ ਉਹ ਚ ਪਾ ਦੇ, ਇਹਨੂੰ ਕਾਹ ਚ ਕੱਢਾਂਗੇ ਹੁਣ?
ਇਹਨੂੰ ਠੰਡਾ ਹੋਣਾ ਧਰ ਦੋ, ਆ ਪਲੇਟ ਦੇ ਦਿਓ।
ਠੰਡਾ ਹੋਣਾ, ਇਹ ਚ ਪਾ ਦਾਂਗੇ ਫਿਰ। ਜਦੀ ਪੀ ਜਾਏਗੀ, ਧੋਣ ਵਾਲੀ ਹੋ ਜੂਗੀ, ਸਾਈਆਂ ਹੋ ਗਈਆਂ।
ਹੋਰ ਫਿਰ ਆ ਠੰਡਾ ਹੋ ਕੇ ਹੀ ਪਾਵਾਂਗੇ ਕਿ ਤੱਤਾ ਹੀ ਪਾਵਾਂਗੇ?
ਹਾਂ, ਨਾ ਪਿਘਲ ਜੂਗੀ।
ਪਤਾ ਮੈਂ ਕਹਿੰਦੀ ਫਿਰ ਆਹ ਢੱਕਣ ਦੇ ਕੇ ਉਰੀ ਧਰ ਦਿਓ, ਉਰੀ ਠੰਡਾ ਹੋ ਜਾਊਗਾ। ਲੋ ਜੀ, ਕੰਮ ਸਾਡਾ ਗਿਆ ਨਿਬੜ, ਸਾਜਰੇ ਨਿਬੜ ਗਿਆ। ਹਜੇ 4:45 ਹੋਏ ਨੇ, ਟਾਈਮ ਸਿਰ ਹੋ ਗਿਆ ਨਾ। ਸ਼ੁਕਰ ਮੀਂਹ ਵੀ ਨਹੀਂ ਆਇਆ, ਕੰਮ ਵੀ ਹੋ ਗਿਆ, ਕਚੌਰੀਆਂ ਵੀ ਬਣ ਗਈਆਂ ਵਾਧੂ ਹੈ ਨਾ।
ਹਾਂ, ਬਸ ਹੁਣ ਧਾਰਾਂ ਧਾਰਾਂ ਰਹਿ ਗਈਆਂ।
ਫਿਰ ਆਸਮਾਨ ਅੰਦਰ ਧਰਿਆ ਨਾ
ਹਾਂ, ਆਹ ਤਾਂ ਠੀਕ ਆ।
ਪਲੇਟ, ਆ ਪਲੇਟ ਉਹਦੇ ਪਰ ਦੇ ਦਿਓ। ਹੈ
ਇਹਦੇ ਪਰ ਆ ਜਾ।
ਵੱਡੀ ਆ ਨਾ ਆ ਜੂਗੀ।
ਅੰਦਰੇ ਲੈ ਜਾ, ਅੰਦਰੇ ਲੈ ਜਾਂਗੇ, ਅੰਦਰੇ ਲੈ ਜਾਂਗੇ।
ਮੈਂ ਇੱਕ ਵਾਰ ਉਹ ਟੱਕੀ ਤੀ ਭਿੰਡੀ ਅੰਦਰ ਆ, ਫਿਰ ਅੰਦਰ ਤੱਤੀ ਹੈ, ਉਰੀ ਧਰ ਦਿਓ।
ਆ ਫਿਰ ਲੈ ਜਾਂਗੇ ਠਹਿਰ ਕੇ।
ਹੂੰ
ਲਿਆਓ ਜੀ ਜੀ ਕੜਾਈ। ਆ ਪਾਉਣਾ।
ਆ ਵੀ ਫੜਾਵਾਂ। ਓਏ, ਹਿੱਲਿਆ ਵੀ ਨਹੀਂ ਜਾਂਦਾ। ਅੱਗੇ ਆ ਸੀਟ ਪਰ ਬੀਬੀ ਬੈਠਦੀ ਹੁੰਦੀ ਆ।
ਬੈਠੇ ਬੈਠੇ ਥੱਕ ਜਾਂਦੇ ਨੇ। ਬੀਬੀ ਗਈ ਵੀ ਆ।
ਬੀਬੀ ਰਾਤ ਦੇ ਵਜਾ ਦਿੰਦੀ ਆ 7।
ਅਸੀਂ ਦੇਖ ਲੈ ਸਾਜਰੇ ਕੰਮ ਨਿਬੇੜਤਾ।
ਬੀਬੀ ਕਹਿੰਦੀ ਠਹਿਰ ਕੇ ਲੱਗਾਂਗੇ।
ਬੀਬੀ 7 ਵਜਾ ਦਿੰਦੀ ਹੈ। ਹਾਂ, ਨਾ ਕਹੀ ਜਾਂਦੀ ਹੈ ਠਹਿਰ ਕੇ ਲੱਗਾਂਗੇ, ਠਹਿਰ ਕੇ ਲੱਗਾਂਗੇ।
ਸਾਜਰ
ਸਾਰਾ ਕੰਮ ਖਤਮ ਕਰਤਾ। ਇੱਧਰ ਯੂਵੀ ਦੇਖ ਲਓ ਕਿੱਥੇ ਬੈਠਾ, ਉੱਪਰ ਟੀਵੀ ਲੱਗ ਰਿਹਾ, ਉਹ ਆਹ ਦੇਖ ਲਓ ਥੱਲੇ। ਮੈਂ 3 ਵਾਰ ਕਿਹਾ ਵੀ ਉੱਥੇ ਬਹਿ ਜਾ, ਇਹ ਨਹੀਂ ਬੈਠਿਆ। ਕੁਰਸੀ ਤੋੜਨੀ ਹੈ।
ਨਹੀਂ ਟੁੱਟਦੀ।
ਅੱਜ ਯੂਵੀ ਦੇ ਨਾ ਦੇਖੋ, ਆ ਸਿਰ ਦੇਖੋ ਬਈ ਕਿਆ ਫਰਕ ਨਜ਼ਰ ਆ ਰਿਹਾ। ਮਿੱਡੀਆਂ ਕਰੀਆਂ ਏ ਦੋਨੇ ਪਾਸੇ ਬੱਚਿਆਂ ਵਾਂਗ, ਹਨਾ, ਜਿਵੇਂ ਛੋਟੇ ਹੁੰਦੇ ਕਰਦੇ ਤੇ। ਮੈਂ ਕਿਹਾ ਸਾਰਾ ਕੰਮ ਨਿਬੜ ਗਿਆ, ਇਹ ਟੀਵੀ ਮੂਹਰੇ ਬੈਠਾ ਹਿੱਲਿਆ ਨਹੀਂ ਹੈ।
ਮੈਚ ਦੇਖ ਰਿਹਾ ਜੇਠਾ ਲਾਲ।
ਜੇਠਾ ਲਾਲ ਦੇਖ ਰਿਹਾ।
ਹਾਥੀ ਹਾਥੀ ਦੇ ਦੰਦ ਟੁੱਟ ਗਏ ਹੈ,
ਇਹਦਾ ਪੁਰਾਣਾ ਹਾਥੀ ਹੈ।
ਦੰਦ ਟੁੱਟ ਗਏ ਹੈ।
ਹਾਂ ਯੂਵੀ, ਜਿਹੜੀ ਤੂੰ ਪਹਿਲਾਂ ਗੱਲ ਬੋਲ ਰਿਹਾ ਤਾ ਵੀਡੀਓ 'ਚ, ਜੱਦਾ ਕਹਿ ਰਿਹਾ ਤਾ ਨਾ, ਮੈਨੂੰ ਦੱਸ ਰਿਹਾ ਤਾ, ਕਹਿੰਦਾ ਮੈਂ ਵੀਡੀਓ 'ਚ ਬੋਲੀ, ਦੱਸ ਹੁਣ ਕਿਆ ਕਹਿ ਰਿਹਾ ਤਾ ਵੀ ਤੈਨੂੰ ਬੱਚੇ ਕਿਆ ਕਹਿੰਦੇ ਆ, ਮੁੰਡੇ ਕਿਆ ਕਹਿੰਦੇ ਆ?
ਕਿਹੜੀ? ਅੱਛਾ, ਉਹ
ਹੈ?
ਮੈਂ ਕਿਸੇ ਤੋਂ ਪੁੱਛਿਆ ਤਾਂ ਕਿ ਨਾ ਰਕਸ਼ਾ ਬੰਧਨ ਦਾ ਮੀਨਿੰਗ ਕਿਆ ਹੁੰਦਾ ਏ।
ਹਾਂ ਹਾਂ
ਫਿਰ ਉਹ ਪਤਾ ਉਹ ਕੀ ਕਹਿੰਦਾ?
ਹਾਂ,
ਕੀ ਕਹਿੰਦਾ ਕਿ ਰਕਸ਼ਾ ਬੰਧਨ ਦਾ ਮੀਨਿੰਗ ਹੁੰਦਾ ਕਿ ਮੁੰਡਿਆਂ ਦੀ ਪੈਸਿਆਂ ਨਾਲ ਭਰੀ ਹੋਈ ਜੇਬ ਖਾਲੀ ਹੋਣਾ।
ਫਿਰ ਗੱਲ ਸਹੀ ਹੈ, ਜੇਬਾਂ ਖਾਲੀਆਂ ਹੋਣਾ ਹੁੰਦਾ ਰਕਸ਼ਾ ਬੰਧਨ ਦਾ ਮਤਲਬ। ਮੈਂ ਨਾ ਹੁਣ ਚੱਲੀ ਆ ਗੁਰਦੁਆਰਾ ਸਾਹਿਬ। ਅੱਗੇ ਗੁਰਦੁਆਰਾ ਸਾਹਿਬ ਅਸੀਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਰੋਟੀ ਰੂਟੀ ਬਣਾ ਕੇ ਸ਼ਾਮ ਨੂੰ 6 ਵਜੇ ਤੇ 6:30 ਵਜੇ ਬਸ ਫਿਰ ਯੂਵੀ ਟਿਊਸ਼ਨ ਆ ਜਾਂਦਾ ਏ, ਫਿਰ ਉਹ ਤੇ ਬਾਅਦ ਹੀ ਜਾਂਦੇ ਹੁੰਦੇ ਆ। ਪਰ ਅੱਜ ਮੈਂ ਸਾਜਰੇ ਚੱਲੀ ਕਿਉਂਕਿ ਮੈਂ ਗੁਰਦੁਆਰਾ ਸਾਹਿਬ ਰੱਖੜੀ ਚੜਾਉਣੀ ਆ। ਮੈਂ ਆਪਣੀ ਹਨਾ ਰੱਖੜੀ ਆ ਜਿਹੜੀ ਉਹ ਮੈਂ ਗੁਰਦੁਆਰਾ ਸਾਹਿਬ ਚੜਾ ਕੇ ਆਉਂਦੀ ਹੁੰਦੀ ਆ ਹਮੇਸ਼ਾ। ਤੇ ਯੂਵੀ ਮੇਰੇ ਨਾਲ ਜਾਊਗਾ। ਯੂਵੀ ਜਾਂਦਾ ਤਾਂ ਰੋਜ਼ ਹੀ ਆ ਗੁਰਦੁਆਰੇ ਯੂਵੀ ਵੀ। ਫਿਰ ਅੱਜ ਪੁੱਛ ਰਿਹਾ ਤਾਂ ਮੰਮਾ ਸਾਜਰੇ, ਮੈਂ ਕਿਹਾ ਇਸ ਟਾਈਮ ਆਹ ਦਿਨ ਆਪਾਂ ਸਾਜਰੇ ਹੀ ਜਾਂਦੇ ਹੁੰਦੇ ਆ, ਕਿਉਂਕਿ ਐ ਹੁੰਦਾ ਵੀ ਥੋੜਾ ਜਲਦੀ ਬੰਨ੍ਹਿ ਆਈਏ ਹਨਾ, ਕਿਉਂਕਿ ਕੋਈ ਵੀ ਸ਼ਗਨ ਚਾਹੇ ਜਿੱਥੇ ਮਰਜ਼ੀ ਦਾ ਹੋਵੇ, ਜਿਵੇਂ ਦਿਨ 'ਚ ਕਰਦੇ ਹੁੰਦੇ ਆ, ਰਾਤ ਨੂੰ ਨਹੀਂ ਨਾ ਕਰਦੇ। ਤੇ ਬਸ ਵੀ ਐਂ ਤਾਂ ਵੀ ਅੱਜ ਸਾਜਰੇ ਚਲੇ ਜਾਈਏ। ਤੇ ਰਾਵੀ ਜਾਊਗੀ ਹੁਣ ਮੇਰੇ ਨਾਲ, ਕਿਉਂਕਿ ਸਾਰੇ ਆਪਣੇ ਹਨਾ ਜੇ ਵੀ ਗਏ ਹੋਏ ਨੇ ਆਪਦੇ ਆਪਦੇ ਭਾਈਆਂ ਦੇ ਰੱਖੜੀ ਬੰਨਣ। ਰਾਵੀ ਆਪਣਾ ਪਹਿਲਾਂ ਪਰਸੋਂ ਚੌਥੇ ਬੰਨ੍ਹਿ ਆਈ ਤੀ, ਇਸ ਕਰਕੇ ਫਿਰ ਹੁਣ ਬਸ ਮੈਂ ਹੀ ਰਹਿ ਗਈ ਤੀ। ਫਿਰ ਮੈਂ ਕਿਹਾ ਚੱਲ ਵੀ ਆਪਾਂ ਦੋਨੇ ਚਲੇ, ਅਸੀਂ ਉਹਤੀਆਂ ਦੋਨੇ ਅੱਜ, ਮੈਂ ਕਿਹਾ ਚੱਲ ਵੀ ਆਪਾਂ ਦੋਨੇ ਗੁਰਦੁਆਰਾ ਸਾਹਿਬ ਜਾ ਆਈਏ ਸਾਜਰੇ, ਨਾਲੇ ਬੱਦਲ ਪਾਈ ਹੈ, ਧੁੱਪ ਕੋਈ ਇੰਨੀ ਜ਼ਿਆਦਾ ਨਹੀਂ, ਸਾਜਰੇ ਫਿਰ ਆਪਣਾ ਰੱਖੜੀ ਗੁਰਦੁਆਰਾ ਸਾਹਿਬ ਚੜਾ ਕੇ ਆਵਾਂਗੇ। ਦੋ ਰੱਖੜੀਆਂ ਲੈ ਕੇ ਜਾਂਦੀ ਮੈਂ, ਇੱਕ ਲਸਾਨ ਸਾਹਿਬ ਤੇ ਉੱਥੇ ਜਿੱਥੇ ਉਹ ਜੋਤ ਲੱਗਦੀ ਆ ਹਨਾ ਝੰਡਾ ਸਾਹਿਬ ਤੇ ਉੱਥੇ ਬੰਨ੍ਹਦੇ ਹੁੰਦੇ ਆ, ਤੇ ਇੱਕ ਅੰਦਰ ਕੰਧ ਚੜਾ ਮਹਾਰਾਜ ਦੇ ਉਰੇ ਚੜਾ ਦਿੰਦੇ ਹੁੰਦੇ ਆ। ਆ ਰੱਖੜੀਆਂ ਲੈ ਕੇ ਮੰਗਵਾਈਆਂ ਨੇ ਕੱਲ ਮੰਮੀ ਤੋਂ, ਰਾਤ ਮੰਗਵਾਈਆਂ ਨੇ। ਪਹਿਲਾਂ ਤਾਂ ਐ ਤਾਂ ਵੀ ਸਵੇਰੇ ਜਾਵਾਂਗੇ ਤੇ ਸਵੇਰੇ ਫਿਰ ਕਿਸੇ ਦਾ ਟਾਈਮ ਨਹੀਂ ਤਾਂ ਜਾਣ ਨੂੰ ਹਨਾ, ਸਾਰੇ ਆਪਦੀ ਆਪਦੀਆਂ ਤਿਆਰੀਆਂ ਕਰ ਰਹੇ ਤੇ ਆਉਣ ਜਾਣ ਦੀਆਂ, ਇਸ ਕਰਕੇ ਫਿਰ ਮੈਂ ਕਿਹਾ ਚੱਲ ਸ਼ਾਮ ਨੂੰ ਜਲਦੀ ਚਲੇ ਜਾਵਾਂਗੇ। ਬਬਲੀ ਮੰਜਿਆਂ ਦੇ ਪਾਵੇ ਠੋਕ ਰਿਹਾ ਏ, ਚਾਰੇ ਮੰਜਿਆਂ ਵਾ ਦੇਖੋ ਡਲੀਆਂ ਮਾਰ ਮਾਰ ਕੇ ਨੇ ਕਿਆ ਕਰਿਆ ਆ, ਰੋੜੀਆਂ ਮਾਰ ਮਾਰ ਕੇ ਇਹ ਪਾਵੇ ਠੋਕ ਰਿਹਾ ਏ।
ਵਾਓ,
ਕਹਿੰਦਾ ਤੁਸੀਂ ਬੈਠ ਬੈਠ ਕੇ ਪਾਵੇ ਕੱਢ ਦਿੰਦੀ ਹੋ, ਮੈਂ ਠੋਕੂੰਗਾ ਅੱਜ ਇਹਨਾਂ ਨੂੰ। ਆ ਦੇਖੋ, ਹਾਏ
ਐ ਕਰ ਪਹਿਲਾਂ ਬਾਏ ਕਰ।
ਆਬੂ ਰੱਖੜੀ ਬਣਾ ਕੇ ਆ ਗਿਆ।
ਆ ਦੇਖ ਆਏ, ਪੁੱਠੇ ਕੰਮ ਸਿੱਖਦਾ।
ਅੱਜ ਅਸੀਂ ਨਾ ਆਰਾਮ ਨਾਲ ਬਾਹਰ ਬੈਠੇ, ਨਹੀਂ ਬਾਹਰ ਬੈਠਣ ਦਾ ਜਮਾ ਸਾਨੂੰ ਟਾਈਮ ਨਹੀਂ ਮਿਲਦਾ, ਤਾਂ ਸ਼ਾਮ ਨੂੰ ਗੁਰਦੁਆਰੇ ਤੇ ਆ ਕੇ ਜਮਾ ਹੀ ਨਹੀਂ, ਗੁਰਦੁਆਰੇ ਤੇ ਆ ਕੇ ਤਾਂ ਸਿੱਧਾ ਅੰਦਰ ਵੜ ਜਾਂਦੇ। ਤੇ ਅੱਜ ਸਾਜਰੇ ਕੰਮ ਨਿਬੜ ਕੇ ਗੁਰਦੁਆਰੇ ਸਾਜਰੇ ਜਾਏ ਤੇ ਅਸੀਂ ਹੁਣ ਆਰਾਮ ਨਾਲ ਕੱਦੇ ਬੈਠੇ ਆ ਉਰੇ ਬਾਹਰ ਵਿਹੜੇ 'ਚ, ਠੰਡੀ ਠੰਡੀ ਹਵਾ 'ਚ। ਮੌਸਮ ਬਹੁਤ ਵਧੀਆ ਅੱਜ ਹੈ ਨਾ।
ਅੱਜ ਬੱਦਲਵਾਈ ਜੀ ਹੈ।
ਮੌਸਮ ਤਾਂ ਹੁਣ ਰੋਜ਼ ਵਧੀਆ ਰਹਿੰਦਾ, ਹੁਣ ਮੌਸਮ ਵਧੀਆ ਹੀ ਰਹੇ ਕਰੂਗਾ। ਤੇ ਆ ਦੇਖੋ ਮੇਰੇ ਡਲੀਆਂ ਮਾਰ ਰਿਹਾ ਜੀ। ਮੈਂ ਲੱਗੀ ਆ ਰੋਟੀ ਪਾਣ ਤੇ ਅਬੂ ਮੇਰੇ ਪਿੱਛੇ ਹੀ ਹੀ ਕਰਦਾ ਫਿਰ ਲਿਆ, ਹੀ ਕਰਦਾ ਕਰਦਾ ਫਿਰ ਲਿਆ ਮੇਰਾ ਪੁੱਤ। ਹਾਂ ਹਾਂ ਪੁੱਤ ਹਾਂ। ਲਿਆਓ ਜੀ, ਇੱਧਰ ਕਚੌਰੀਆਂ ਢੱਕ ਕੇ ਰੱਖੀਆਂ ਹੋਈਆਂ ਨੇ ਪਰਾਤ ਨਾਲ, ਕਿਉਂਕਿ ਨਾ ਗਰਮੀਆਂ ਦੇ ਮੌਸਮ 'ਚ ਨਾ ਸਾਰੇ ਘਰਾਂ 'ਚ ਜਿਵੇਂ ਤੁਹਾਨੂੰ ਪਤਾ ਹੀ ਆ ਛਿਪਕਲੀਆਂ ਵੈਸੇ ਹੁਣ ਬਹੁਤ ਘੱਟ ਗਈਆਂ, ਪਹਿਲਾਂ ਬਹੁਤ ਜ਼ਿਆਦਾ ਫਿਰਦੀ ਦੀਆਂ ਗਰਮੀ ਕਾਰਨ। ਦੋ ਕਚੌਰੀਆਂ ਰੱਖ ਲਈਏ ਕਿਉਂਕਿ ਬਾਕੀ ਪਤਾ ਨਹੀਂ ਵੀ ਖਾ ਹੋਊਗੀਆਂ ਹਨਾ ਜਾਂ ਨਹੀਂ, ਬਸ ਦੋ ਬਹੁਤ ਹੈ। ਤੇ ਇੱਧਰ ਹੈਗੀਆਂ ਗੁਲਗੁਲੇ, ਦੋ ਰੱਖ ਲਾ ਮੈਂ ਗੁਲਗੁਲੇ, ਦੋ ਚਾਰ। ਹਾਂ, ਕਿਉਂਕਿ ਯੂ ਵੀ ਖਾ ਰਿਹਾ ਹੈ ਅੰਦਰ, ਦੋ ਕੁ ਉਹਨੂੰ ਦੇ ਦੂੰਗੀ ਫਿਰ ਮੈਂ। ਛੋਟੂ ਛੋਟੂ ਜਿਹੇ ਬਣਾਏ ਆ ਜਮਾਂ ਹੀ ਬੇਬੀ ਗੁਲਗੁਲੇ, ਬੇਬੀ ਜੇ। ਅੱਜ ਦਾ ਸਾਡਾ ਰੱਖੜੀਆਂ ਦਿਨ ਕੁਛ ਇਹੋ ਜਿਹਾ ਲੰਘਿਆ ਏ, ਵਧੀਆ ਲੰਘਿਆ ਏ, ਠੀਕ ਹੈ ਹਨਾ। ਆਪਾਂ ਨਾਰਮਲ ਦਿਨ ਦੀ ਤਰ੍ਹਾਂ ਬਸ ਲੰਘਾਤਾ ਸਾਰਾ। ਹਾਂ, ਮੇਰੇ ਕੋਲ ਖੜਾ ਏ, ਆ ਗੈਸ ਕੋਲ ਖੜਾ। ਚੱਲ ਅਬੂ, ਚੱਲ ਚੱਲ, ਆ ਜਾ, ਚੱਲੀਏ, ਆ ਜਾ ਆ ਜਾ ਅਬੂ, ਆ ਜਾ, ਆ ਚੱਲੀਏ, ਜਾ ਰੋਟੀ ਖਾਈਏ, ਆ ਜਾ। ਉਹ ਫੜਿਆ, ਫੜਿਓ ਉਹਨੂੰ, ਫੜਿਓ ਉਸ ਚੱਕੀ ਖੜਾ ਆ, ਆਹ ਗੈਸ ਲੈਟਰ।
ਆਏ ਪਤਿਆ ਕੀ ਕਰ ਰਹੇ?
ਲਓ ਜੀ, ਰੋਟੀ ਸਾਰਿਆਂ ਨੇ ਖਾ ਲਈ ਤੇ ਨਾਲ ਦੀ ਨਾਲ ਮੈਂ ਭਾਂਡੇ ਸਾਫ਼ ਕਰੀ ਗਈ। ਮੈਨੂੰ ਐ ਤਾਂ ਨਾ ਫਿਰ ਜ਼ਿਆਦਾ ਸਿੰਕ ਜਿਹਾ ਨਾ ਭਰ ਜੇ ਹਨਾ, ਵੀ ਨਾਲ ਦੀ ਨਾਲ ਸਾਫ਼ ਕਰੀ ਜਾਵਾਂ, ਕਿਉਂਕਿ ਕਦੇ ਕੋਈ ਖਾਣ ਬੈਠ ਰਿਹਾ ਤੇ ਕਦੇ ਕੋਈ, ਕਿਉਂਕਿ ਸਾਜਰੇ ਦੀ ਪੱਕੀ ਹੋਈ ਤੀ ਔਰ ਬਸ ਭੁੱਖ ਵੀ ਲੱਗ ਰਹੀ ਤੀ, ਦੁਪਹਿਰ ਦਾ ਕੁਝ ਖਾਇਆ ਬੰਦ ਅੱਜ ਵੀ ਕਚੌਰੀਆਂ ਬਣਨਗੀਆਂ, ਕਚੌਰੀਆਂ ਖਾਵਾਂਗੇ। ਤੇ ਸਾਡਾ ਰੱਖੜੀਆਂ ਦਾ ਦਿਨ ਕੁਛ ਅੱਜ ਇਹੋ ਜਿਹਾ ਲੰਘਿਆ ਤੇ ਜਿਹਾ ਜਿਹਾ ਬਸ ਅੱਜ ਲੰਘਿਆ ਉਹੋ ਜਿਹਾ ਅੱਗੇ ਲੰਘ ਜਾਂਦਾ। ਅੱਗੇ ਹੁਣ ਐ ਵੀਡੀਓ ਬਣਾਉਣ ਕਰਕੇ ਤੁਹਾਡੇ ਕਰਕੇ ਅਸੀਂ ਖੁਸ਼ ਵੀ ਹੋਣ ਲੱਗ ਗਏ ਨਾ। ਚਲੋ ਵਧੀਆ, ਮੈਨੂੰ ਇੱਕ ਜ਼ਰੀਆ ਵੀ ਮਿਲ ਗਿਆ ਖੁਸ਼ ਰਹਿਣ ਦਾ। ਹੁਣ ਅੱਜ ਫਿਰ ਵੀ ਮੇਰਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਦਿਨ ਨਿਕਲਿਆ ਅੱਜ ਤੁਹਾਡੀ ਕਿਰਪਾ ਨਾਲ, ਤੁਹਾਡੀ ਸਾਰਿਆਂ ਦੀ ਕਿਰਪਾ ਨਾਲ ਬਹੁਤ ਵਧੀਆ ਦਿਨ ਨਿਕਲਿਆ। ਨਹੀਂ ਤਾਂ ਐਵੇਂ ਮੇਰਾ ਕਦੀ ਵਧੀਆ ਨਿਕਲਦਾ ਨਹੀਂ ਹੈਗਾ ਆਹ ਦਿਨ। ਸਾਰਿਆਂ ਦਾ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ ਇੰਨਾ ਪਿਆਰ ਕਰਨ ਲਈ। ਬਸ ਹਮੇਸ਼ਾ ਮੈਨੂੰ ਐਦਾਂ ਹੀ ਸਪੋਰਟ ਕਰਦੇ ਰਹੋ, ਸਪੋਰਟ ਵੀ ਕਰਦੇ ਰਹੋ ਔਰ ਮੇਰੇ ਨਾਲ ਵੀ ਰਹੋ, ਹਮੇਸ਼ਾ ਐਦਾਂ ਹੀ ਮੈਨੂੰ ਪਿਆਰ ਦਿੰਦੇ ਰਹੋ। ਕਦੇ ਵੀ ਕੋਈ ਮਤਲਬ ਗਲਤ ਕੁਛ ਦਿਖਾਉਂਗੀ ਨਹੀਂ, ਗਲਤ ਦੀ ਕੋਈ ਹਨਾ ਵੀ ਪੱਖ ਨਹੀਂ ਗਲਤ ਦਾ ਲਊਂਗੀ ਕੁਛ ਵੀ, ਮਤਲਬ ਜਿੱਦਾਂ ਹਨਾ ਵੀ ਸਾਰਾ ਕੁਛ ਸਹੀ ਦਿਖਾਉਂਗੀ, ਸਹੀ ਕਰੂੰਗੀ। ਬਸ ਹਮੇਸ਼ਾ ਇੱਦਾਂ ਹੀ ਸਪੋਰਟ ਕਰਦੇ ਰਹੋ। ਜੇ ਕੋਈ ਗਲਤੀ ਹੁੰਦੀ ਹੈ ਤਾਂ ਪਲੀਜ਼ ਮੈਨੂੰ ਉਹ ਵੀ ਦੱਸਿਆ ਕਰੋ, ਮੈਂ ਤਾਂ ਕਿ ਆਪਣੀ ਗਲਤੀ ਦੇਖੂੰ।
ਉਹ ਕਰਾਂ, ਸਹੀ ਕਰਾਂ ਉਹਨੂੰ ਵੀ ਹਾਂ ਮੈਂ ਆਹ ਗਲਤੀ ਕੀਤੀ ਆ, ਉਹ ਵੀ ਦੱਸਿਆ ਕਰੋ ਮੈਨੂੰ। ਬਸ ਹਮੇਸ਼ਾ ਹੀ ਇੱਦਾਂ ਹੀ ਮੇਰੇ ਭੈਣ ਭਾਈ, ਭੈਣ ਭਰਾ ਬਣ ਕੇ ਰਹੋ। ਮੈਂ ਵੀ ਇੱਦਾਂ ਹੀ ਜਿੱਦਾਂ ਬਸ ਤੁਸੀਂ ਚਾਹੁੰਦੇ ਹੋ, ਮੈਂ ਹਮੇਸ਼ਾ ਹੀ ਇੱਦਾਂ ਹੀ ਰਹੂੰਗੀ, ਸਹੀ ਰਹੂੰਗੀ, ਸਹੀ ਦਿਖਾਊਂਗੀ। ਬਸ ਮੇਰਾ ਸਾਥ ਨਾ ਐਂਡ ਤੱਕ ਛੱਡਿਓ। ਤੇ ਬਸ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ ਤੇ ਹੱਸਦੇ ਮੁਸਕਰਾਉਂਦੇ ਵੀਡੀਓ ਦਾ ਕਰਦੇ ਆ ਇੱਥੇ ਐਂਡ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ। ਤੇ ਹੁਣ ਬਸ ਬੋਲ ਨਹੀਂ ਹੋ ਰਿਹਾ ਹੈਗਾ ਅੱਜ, ਕਿਉਂਕਿ ਅੱਜ ਦਿਨ ਵੀ ਮੇਰਾ ਬਹੁਤ ਵਧੀਆ ਲੱਗਿਆ। ਬਸ ਅੱਜ ਜਿਵੇਂ ਬਾਰ-ਬਾਰ ਮੈਂ ਦੱਸ ਰਹੀ ਹਾਂ, ਤੁਹਾਡੀ ਬਦੌਲਤ ਗਿਆ ਏ ਬਸ, ਨਹੀਂ ਮੇਰਾ ਦਿਨ ਕਦੇ ਵਧੀਆ ਨਹੀਂ ਲੰਘਦਾ। ਤੇ ਹਮੇਸ਼ਾ ਹੀ ਬਸ ਤੁਹਾਨੂੰ ਹੁਣ ਅੱਗੇ ਹਸੀ ਖੁਸ਼ੀ ਸਾਰੇ ਵਲੌਗ ਸੋਹਣੇ ਸੋਹਣੇ ਮਿਲਣਗੇ, ਹੱਸ ਕੇ ਖੁਸ਼ ਰਹਿ ਕੇ। ਬਸ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ, ਹੁਣ ਮਿਲਦੇ ਹਾਂ ਆਪਣੇ ਅਗਲੇ ਵਲੌਗ 'ਚ।